ਚਾਂਸਾ ਇਸ ਹੰਤੇ ਜਾ ਰਾਂ ਅਸ਼ੋਕਨਗਰ ਸਤਵਾਰੀ ਜ਼ਿਲ੍ਹਾ ਜੰਮੂ ਮਾਨਕੌਰ ਦੇ ਘਰੇ ਤਰਨੀ ਕਹੇ ਜਨ ਪਵਤੋ ਮੈਂ ਜੁਗ ਜੁਗ ਰਹੀ ਆ ਦੀਕ ਦੀ ਨਾਉ ਨਾਉ ਚਾਰ ਜੁਗ ਪੰਧਮ ਕਾਇਆ ਆਪਣੇ ਹਿਰਦੇ ਅੰਦਰ ਖਾ ਕੇ ਰਈ ਅਲੀਕ ਦੀ ਬਣ ਤਰਾ ਆਪਣੀਆਂ ਆਪ ਬਣਾਈਆ ਅੰਭਰ ਹੋਇ ਸ਼ੋਰੇ ਵਿੱਚ ਆ ਰਹੀ ਚੀਕ ਦੀ ਦਰੋਹੀ ਦਰੋਹੀ ਕਰ ਕਰ ਲਾਈਆ ਬਿਆਸੀ ਬਣੀ ਰਹੀ ਅਗਮ ਅਹਿਮਿਤ ਦੀ ਮਿੱਤਰ ਪਿਆਰਾ ਵੇਖਾਂ ਨੇ ਉਠਾਈਆ ਮੈਂ ਉਹਨ ਯਾਰ ਨ ਰਹੀ ਇੱਕੋ ਗੀਤ ਦੀ ਕਿਹੜਾ ਗੀਤ ਤੂੰ ਮੇਰਾ ਮੈਂ ਤੇਰਾ ਟੋਲਾ ਗਾਇਆ ਮੁਹਬਤ ਨਹੀਂ ਕਿਸੇ ਮੰਦਰ ਮਸਜਿਦ ਦੀ ਕਾਬਿਆਂ ਸੰਗ ਨਾ ਕੋਏ ਰਖਾਈਆ ਮੈਂ ਪਿਆਰੀ ਨਹੀਂ ਉਜ ਨੀਜ ਦੀ ਦੀਨਾ ਮਜਬਾ ਵਿੱਚ ਕਦੇ ਨਾ ਆਈਆ ਮੈਂ ਪਿਆਰੀ ਇੱਕ ਪ੍ਰਭੂ ਦੀ ਪ੍ਰੀਤ ਦੀ ਜੋ ਪ੍ਰੀਤਮ ਤੋਰ ਦਰਗਾਈਆ ਮੈਂ ਖੇਲ ਤਕਨੀ ਉਸ ਦੀ ਰੀਤ ਦੀ ਜੋ ਰੀਤੀ ਵਾਨੇ ਆਪਣਾ ਹੁਕਮ ਵਰਤਾਈਆ ਜੋਤੀ ਜੋਤ ਸਰੂਪ ਹਾਰ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਸਾਜਾ ਵਰ ਸੱਚ ਦਾ ਰੰਗ ਆਪ ਰੰਗਾਈਆ ਜਨਪਤੋ ਮੈਂ ਜੁਗ ਜੁਗ ਆਸਾਂ ਰੱਖੀਆਂ ਜੁਗ ਚੌਗੜੀ ਧਿਆਨ ਲਗਾਈਆ ਮੇਰੀਆਂ ਬੰਦਨਾ ਹੋਈਆਂ ਅੱਖੀਆਂ ਨੈਣ ਨੈਣ ਨਾ ਸਕੀ ਬਦਲਾਈਆ ਮੈਂ ਪੁੱਛਦੀ ਰਹੀ ਕਾਨਿਆਂ ਕੋਲੋਂ ਸਖੀਆਂ ਪਿਆਰ ਪਿਆਰ ਵਿੱਚੋਂ ਪ੍ਰਗਟਾਈਆ ਜਿਸ ਵੇਲੇ ਆਵੇ ਤੁਰਦਾ ਕਮਲਾ ਬਤੀਆਂ ਪਾਤ ਪਰਮੇਸ਼ਵਰ ਤੁਰ ਦਰਗਾਈਆ ਉਹਨਾਂ ਕਥਾ ਕਹਾਣੀਆਂ ਅਗਲੀਆਂ ਹੋਰ ਦੱਸੀਆਂ ਸਹਿਜ ਨਾਲ ਸਮਝਾਈਆ ਅਸੀਂ ਕ੍ਰਿਸ਼ਨ ਪਿਆਰ ਵਿੱਚ ਰਸੀਆਂ ਕਾਨਾਂ ਦਾ ਕਾਨ ਪਤਾ ਨਹੀਂ ਕੀ ਆਪਣਾ ਹੁਕਮ ਵਰਤਾਈਆ ਫਿਰ ਮੈਂ ਖੁਸ਼ੀਆਂ ਵਿੱਚ ਨਸੀਆਂ ਬਜੀਵਾ ਹੋ ਦਈਆ ਜਾਂ ਮੈਂ ਨਿਗਾਹ ਮਾਰੀ ਦੀਨ ਦੁਨੀ ਬੱਦੀ ਵਿੱਚ ਦੀਨ ਮਜਬਦੀਆਂ ਰस्सियां ਜਾਂ ਮੈਂ ਨਿਗਾਹ ਮਾਰੀ ਦੀਨ ਦੁਨੀ ਬੱਦੀ ਵਿੱਚ ਦੀਨ ਮਜਬਦੀਆਂ ਰस्सियां ਚਰਾ ਕਲਮੇ ਗਾਂਢ ਬੰਧਾਈਆ ਜੋਤੀ ਜੋਤ ਸਰੂਪ ਹਾਰ ਆਪ ਆਪਣੀ ਕਿਰਪਾ ਕਰ ਦੇਵਨ ਹਰਾ ਸਾਜਾ ਵਰ ਨੇਕ ਲੰਕ ਨਰਨ ਨਰਾ ਮਹਾਰਾਜੇਰ ਸਿੰਘ ਵਿਸ਼ਨੂੰ ਭਗਵਾਨ ਜਿਸ ਦੀ ਸ਼ਰਨ ਸ਼ਰਨ ਆਈ ਟਠੀਆਂ ਕੌਣ ਕਹੇ ਤਰਨੀ ਟਈਆ ਗੋਬਿੰਦ ਵਾਲਾ ਨਾਲ ਰਖਾਈਆ ਜੋਤੀ ਜੋਤ ਸਰੂਪ ਹਾਰ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਸਾਚਾ ਵਾਰ ਨੇਕ ਲੰਕ ਨਰੈਣ ਨਰ ਮਹਾਰਾਜੇਰ ਸਿੰਘ ਵਿਸ਼ਨੂੰ ਭਗਵਾਨਾ ਜਿਸ ਦੀ ਸ਼ਰਨ ਸਰਨਾਈ ਟੱਠੀਆਂ ਇਆ ਗੋਵਿੰਦ ਵਾਲਾ ਨਾਲ ਰਖਾਈਆ ਓ ਪਿਆਰੀ ਹਰ ਸਿੰਘ ਜੀ ਹੁਣ ਭਗਤ ਭਗਵਾਨ ਦਾ ਸਿਫਤੀ ਟੋਲਾ 5 ਵਾਰ ਬੋਲਾਂਗੇ ਤੇ ਸਾਥ ਦੇਣਾ ਤੂੰ ਮੇਰਾ ਮੈਂ ਤੇਰਾ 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 ਸੋ